ਹਾਂ ਅੱਜ ਅਸੀਂ ਹਰ ਕੋਸ਼ਿਸ਼ ਕਰੀ ਹੈ ਸ਼ਨੀਵਾਰ ਔਰ ਐਤਵਾਰ ਜਨਤਾ ਦਰਵਾਜ਼ਾ ਪਬਲਿਕ ਨੂੰ ਮੀਟਿੰਗ ਪਬਲਿਕ ਮਿਲਣੀ ਜਿਹੜੀ ਹੈ ਜਨਤਾ ਨਾਲ ਮਿਲਣੀ ਰੱਖੀਦੀ ਹੈ ਔਰ ਉਸ ਸੰਬੰਧ ਦੇ ਵਿੱਚ ਜਿੰਨੀ ਦੁਨੀਆ ਆਂਦੀ ਕੋ ਬਾਹਰੋਂ ਆਂਦਾ ਪੂਰੇ ਪੰਜਾਬ ਚੋਂ ਲੋਕ ਆਂਦੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਇਹ ਖਾਸ ਇਨਸਟਰਕਸ਼ਨ ਆ ਸਾਨੂੰ ਹਰੇਕ ਨੂੰ ਵੀ ਆਪਾਂ ਪਬਲਿਕ ਦੇ ਨਾਲ ਹਰ ਵਿਧਾਨ ਦੀ ਗੱਲ ਸੁਣਦੀ ਹੈ ਔਰ ਜੋ ਉਹਦਾ ਹਾਲ ਆਪਾਂ ਲਿਗਲੀ ਕਰ ਸਕਦੇ ਕਰੀਦਾ ਔਰ ਮੇਰੇ ਕੋ ਜਨੇ ਸਵੇਰ ਦਾ ਐਵਰੇਜ ਅੱਜ 300 ਦੇ ਕਰੀਬ ਆਦਮੀ ਆ ਕੇ ਮਿਲ ਕੇ ਗਏ ਮੌਕੇ ਤੇ ਹਰੇਕ ਆਦਮੀ ਦੀ ਗੱਲ ਸੁਣ ਕੇ ਸਬੰਧਿਤ ਅਧਿਕਾਰੀ ਨੂੰ ਉਸੇ ਵੇਲੇ ਫੋਨ ਕੀਤਾ ਗਿਆ ਔਰ ਉਹਨੂੰ ਕਿਹਾ ਬਿ ਜੋ ਇਹਦਾ ਕੰਮ ਇਹ ਫੋਨ ਜਿਹੜਾ ਇਨਸਾਫ ਨਹੀਂ ਕਰਦੇ ਸਪਾਸੇ ਨਹੀਂ ਕਰਦੇ ਵੱਡੀ ਗੱਲ ਇਹ ਹੈ ਉਜ ਹੈ ਕਿਸੇ ਵੀ ਅਫੀਸਰ ਨੂੰ ਕਰਨਾ ਪਵੇ ਅਸੀਂ ਕਰ ਰਹੇ ਆਂ ਔਰ ਲੋਕਾਂ ਦੀ ਸਮੱਸਿਆ ਉਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਕੋਲ ਆਜਿਓ ਸਾਡੀ ਸਮੱਸਿਆ ਜਿਹੜੀ ਹੱਲ ਹੋ ਗਈ ਆ ਜਿਹਦਾ ਕੋਈ ਲੀਗਲ ਮੈਟਰ ਹੈ ਕੋਰਟ ਦਾ ਮੈਟਰ ਹੈ ਉਹਦੀ ਵੀ ਕੋਸ਼ਿਸ਼ ਕਰੀ ਰਹੀ ਹੈ ਕਿ ਉਹਨੂੰ ਸਮਝਾਈਦਾ ਹੈ ਸਬੰਧਤ ਅਧਿਕਾਰੀਆਂ ਨੂੰ ਇਹਦਾ ਬੈਂਕੇਜ ਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੋ ਇਹ ਵਾਰ ਲਗਾਤਾਰ ਕੰਮ ਕਰਦੇ ਰਹਿਣਾ ਤੋਂ ਸਾਡਾ ਸਾਨੂੰ ਡਿਊਟੀ ਇਸ ਪਬਲਿਕ ਲਈ ਦਿੱਤੀ ਹੈ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਤੋਂ ਮੇਰੀ ਵਿਧਾਨ ਸਭਾ ਜੀ ਲੋਕਾਂ ਨੇ ਦਿੱਤੀ ਹੈ ਮਾਨੂੰ ਸੋ ਮੈਂ ਹਮੇਸ਼ਾ ਮੇਰਾ ਇਹ ਰੰਦਾ ਵੀ ਮੈਂ ਲੋਕਾਂ ਨੂੰ ਸੁਣ ਕੇ ਉਹਨਾਂ ਦਾ ਜਿਵੇਂ ਹਾਲ ਕਰ ਸਕਾ ਮੈਂ ਇਹਨੂੰ ਉਸ ਮਾਲਕ ਦੀ ਡਿਊਟੀ ਸਮਝਦਾ ਪਰਮਾਤਮਾ ਦੀ ਜਿੰਦੀ ਡਿਊਟੀ ਸਮਝਦਾ ਪਰਮਾਤਮਾ